ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਅੱਜ ਦੇ ਇਸ ਨਵੇਂ ਵਲੌਗ ਦੇ ਵਿੱਚ। ਤੇ Exam ਦੀ ਡੇਟ ਜਿਹੜੀ ਉਹ ਆ ਚੁੱਕੀ ਸੀ, 8 ਨੂੰ ਹੀ ਹੈ, ਸ਼ੁਕਰ ਹੈ ਪਰਮਾਤਮਾ ਦਾ। ਤੇ ਕੱਲ ਅਸੀਂ ਜਾਣਾ ਵਿਆਹ ਤੇ, ਮਤਲਬ ਵਿਆਹ ਤੇ ਆਲਮੋਸਟ ਹੋ ਹੀ ਚੁੱਕਿਆ ਤੇ ਪਾਰਟੀ ਹੈ, ਰਿਸੈਪਸ਼ਨ ਕਰਨੀ ਹੈ ਕੱਲ ਤੇ ਉੱਥੇ ਜਾਣਾ ਹੈ। ਇੱਧਰੋਂ ਨੰਨੂ ਸਕੂਲੋਂ ਆਈ ਸੀ ਤੇ ਵੇਖ ਕੇ ਨਾ ਵੀ ਵਲੌਗ ਬਣਦਾ ਪਿਆ ਹੈ, ਫਟਾਫਟ ਫੋਨ ਛੱਡਦਾ ਹੈ ਨਾ। ਤੇ ਇੱਧਰ ਟਿੱਡਾ ਜਿਹਾ ਬੈਠਾ ਖੇਲਦਾ ਪਿਆ ਹੈ, ਡੈਪਰ ਕਾਕਾ। ਪਿੱਛੇ ਹੋ ਨੰਨੂ। ਤੇ ਬੈਠਾ ਖੇਲਦਾ ਪਿਆ। ਤੇ ਇੱਧਰ ਹੁਣ ਮੈਂ ਬੈੱਡ ਸ਼ੀਟ ਵਿਛਾਉਣ ਲੱਗੀ ਸੀ ਤੇ ਮੈਂ ਥੋੜ੍ਹਾ ਜਿਹਾ ਪੜ੍ਹਦੀ ਪਈ ਸੀ ਕਿਉਂਕਿ ਟਾਈਮ ਬਹੁਤ ਘੱਟ ਹੈ ਤੇ ਸਿਲੇਬਸ ਮੇਰਾ ਕੰਪਲੀਟ ਨਹੀਂ ਹੋਇਆ ਅਜੇ। ਤੇ ਬਾਕੀ ਹੁਣ ਮੈਂ ਪਹਿਲਾਂ ਰੋਟੀ ਪਾਣੀ ਬਣਾਉਣੀ ਹੈ ਕਿਉਂਕਿ ਹੁਣ ਦੁਪਹਿਰ ਦਾ ਟਾਈਮ ਹੈ, ਚਾਹ ਪਾਣੀ ਬਣਾਵਾਂ। ਮੰਮੀ ਡੈਡੀ ਛੱਤ ਤੇ ਨੇ ਤੇ ਧੁੱਪ ਸੇਕਦੇ ਪਏ ਸੀ। ਤੇ ਇਹ ਵੇਖ ਇੱਧਰ, ਐਨੇ ਇੱਕ ਤੇ ਬਹੁਤ ਤੰਗ ਕੀਤਾ ਹੋਇਆ ਹੈ। ਤੇ ਫਿਲਹਾਲ ਹੁਣ ਮੰਮੀ ਡੈਡੀ ਕੇ ਆਣਗੇ, ਇਹਨੂੰ ਚੱਕਣਗੇ, ਫੜਨਗੇ, ਫੇਰ ਹੀ ਮੈਂ ਕੋਈ ਕੰਮ ਕਰ ਪਾਵਾਂਗੀ। ਤੇ ਅੱਜ ਆ ਚਾਦਰਾਂ ਵਗੈਰਾ ਤੇ ਇਹ ਇਹਨਾਂ ਦੇ ਕਵਰ ਧੋਏ ਹੋਏ ਸੀ ਸਾਰੇ। ਇਹਨਾਂ ਨੂੰ ਉਹ ਫਿਰ ਮੈਨੂੰ ਭਾਂਡੇ ਫੜਾ ਦੇ ਉੱਥੋਂ ਫਟਾਫਟ ਪਿੱਛੋਂ।
ਮਾਲਕ, ਮਾਲਕ ਹਮਾਰਾ ਲੱਖ ਲੱਖ ਮਾਲਕ, ਮਾਲਕ।
ਗੰਦੇ ਬੱਚੇ।
ਮੇਰਾ ਬਾਲਕ, ਮੇਰਾ ਬਾਲਕ।
ਤੇ ਇਹ ਜਿਹੜਾ ਕਾਕਾ ਹੈ ਨਾ, ਮੇਰੀਆਂ ਕਾਪੀਆਂ ਕਿਤਾਬਾਂ ਨੂੰ ਬਹੁਤ ਪੈਂਦਾ, ਤਾਂ ਕਰਕੇ ਇਹਨੂੰ ਮੈਂ ਆਪਣੇ ਉੱਧਰ ਰੱਖ ਆਨੀ ਆ। ਤੇ ਸਵੇਰੇ ਜਾਣ ਲਈ ਕੱਪੜੇ ਵਗੈਰਾ ਵੇਖਣੇ ਨੇ, ਮੈਂ ਕੋਈ ਤਿਆਰੀ ਨਹੀਂ ਕੀਤੀ ਹਲੇ ਤੱਕ, ਕੋਈ ਕੁਛ ਨਹੀਂ। 3 ਵੱਜ ਚੁੱਕੇ ਨੇ ਤੇ ਇੱਧਰ ਮੈਂ ਕੱਪੜੇ ਕੱਢ ਕੇ ਦੇਖੇ ਹੋਏ ਸੀ। ਤੇ ਸ਼ੁਕਰ ਹੈ ਰੱਬ ਦਾ ਵੀ ਇਹ ਸੂਟ ਜਿਹੜੇ ਪਹਿਲਾਂ ਵਾਲੇ ਮੰਨੀ ਦੇ ਵਿਆਹ ਦੇ ਸੀ ਸਵਾਏ ਹੋਏ ਨੇ, ਉਦੋਂ ਕਾਕਾ ਹੋਣ ਵਾਲਾ ਸੀ ਤੇ ਉਹ ਆਂਦੇ ਨੇ। ਹੁਣ ਮੈਂ ਪਾ ਕੇ ਦੇਖਿਆ, ਸੈੱਟ ਹੈ। ਮੈਨੂੰ ਤੇ ਡਰ ਸੀ ਕਿਤੇ ਖੁੱਲੇ ਹੋਣਗੇ, ਆਣਗੇ ਹੀ ਨਹੀਂ ਮੇਰੇ, ਫਿਰ ਮੈਂ ਕੀ ਪਾਵਾਂਗੀ। ਤੇ ਹੁਣ ਪ੍ਰੈਸ ਕਰਵਾਣੇ ਦੇਣੇ ਨੇ। ਆ ਕੱਪੜੇ ਕੱਢ ਕੇ ਰੱਖੇ ਨੇ, ਬਾਕੀ ਹੋਰ ਸਮਾਨ ਮੈਂ ਵੇਖਣਾ ਹੈ ਅਜੇ। ਪ੍ਰੀਤ ਉਹਨਾਂ ਦੇ ਵੀ ਵਿਆਹ ਹੈ, ਉਹਦਾ ਵੀ ਸਮਾਨ ਮੈਂ ਭੇਜਣਾ ਹੈ ਪੈਕ ਕਰਕੇ, ਜੋ ਵੀ ਉਹਨੇ ਲਾਣਾ ਪਾਣਾ ਸਾਰਾ ਉਹ ਵੀ ਭੇਜਣਾ ਹੈ ਤੇ ਮੈਂ ਆਪਣੇ ਲਈ ਵੀ ਕੱਢਣਾ ਹੈ, ਨਿਆਣਿਆਂ ਦਾ ਵੀ ਵੇਖਣਾ, ਫਿਰ ਮੇਰਾ ਪੇਪਰ ਵੀ ਹੈ। ਤੇ ਹੁਣ ਇਹ ਸਾਰਾ ਕੁਝ ਮੈਂ ਕਰਾਂਗੀ ਸ਼ਾਮ ਨੂੰ। ਫਿਲਹਾਲ ਮੈਂ ਹੁਣ ਰੋਟੀ ਪਾਣੀ ਬਣਾਵਾਂ ਕਿਉਂਕਿ ਸਵੇਰ ਦੀ ਬੈਠੀ ਮੈਂ ਪੜ੍ਹਨੀ ਪਈ ਹਾਂ, ਥੋੜਾ ਬਹੁਤਾ ਕੰਮ ਕੀਤਾ ਜਿਹੜਾ ਸਵੇਰੇ ਕੀਤਾ ਬਸ, ਤੇ ਭਾਂਡੇ ਵਗੈਰਾ ਧੋਏ ਨੇ। ਤੇ ਹੁਣ ਮੈਂ ਫਿਲਹਾਲ ਬਣਾਵਾਂ ਰੋਟੀ, ਫਿਰ ਉਸ ਤੋਂ ਬਾਅਦ ਸੱਚ ਮੈਂ ਗੁਰਦੁਆਰੇ ਵੀ ਜਾਣਾ ਹੈ ਮੱਥਾ ਟੇਕਣ ਵਾਸਤੇ, ਪੇਪਰ ਹੈ ਨਾ, ਤਾਂ ਕਰਕੇ ਜਾਣਾ ਹੀ ਪੈਣਾ ਜੀ। ਤੇ ਹੁਣ ਮੈਂ ਗੁਰਦੁਆਰਾ ਸਾਹਿਬ ਤੋਂ ਆਈ ਆ, ਮੱਥਾ ਟੇਕ ਕੇ ਆ ਗਈ ਸੀ। ਤੇ ਇਹ ਮੰਨੀ ਨੇ ਨਾ ਲਸਣ ਕੱਢ ਕੇ ਨਾ ਆਪਣੇ ਇੱਥੇ ਸਰਾਣੇ ਰੱਖੀ ਹੋਈ ਏ, ਤੇ ਪਤਲੇ ਹੋਣ ਲਈ ਕਹਿੰਦੇ ਨੇ ਗਰਮ ਪਾਣੀ ਨਾਲ ਸਵੇਰੇ ਉੱਠ ਕੇ ਜੇ ਲਸਣ ਖਾਵੇ ਨਾ ਬੰਦਾ ਤੇ ਫਿਰ ਪਤਲਾ ਹੁੰਦਾ ਹੈ, ਮਤਲਬ ਸਲਿਮ ਹੋ ਜਾਂਦਾ ਹੈ। ਤੇ ਹੁਣ ਫਿਲਹਾਲ ਇਹ ਪ੍ਰੈਸ ਵਗੈਰਾ ਕਰਨੇ ਨੇ। ਨੰਨੇ, ਤੇਰਾ ਉਹ ਵਾਲਾ ਸੂਟ ਠੀਕ ਹੈ ਨਾ?
ਸਹੀ ਹੈ।
ਹੈਂ?
ਸਹੀ ਹੈ।
ਬੁੜੀ, ਬੁੜੀ, ਬੁੜੀ। ਤੋ ਦੀਦੀ। ਹਾਂਜੀ।
ਕੀ ਕਹਿੰਦਾ ਵੀ ਮੇਰਾ ਸੋਹਣਾ ਜਿਹਾ? ਹੈਂ? ਜੁੱਜੂ ਵੀ ਹੈ। ਹਾਂਜੀ, ਤੇ ਹੁਣ ਕਾਕਾ ਸੌਂ ਗਿਆ ਤੇ ਇੱਧਰ ਨੰਨੂ ਦੇ ਕੰਮ ਵੇਖ ਲਓ, ਨੰਨੂ ਮੇਕਅਪ ਕਰਨ 'ਚ ਲੱਗੀ ਹੋਈ ਏ। ਤੇ ਡੈਡੀ ਮੰਮੀ ਕੇ ਗਏ ਹੋਏ ਨੇ ਦਵਾਈ ਲੈਣ ਵਾਸਤੇ, ਮੰਮੀ ਦੀ ਦਵਾਈ ਖਤਮ ਹੋਈ ਸੀ ਤੇ ਨਾਲੇ ਕਾਕੇ ਦਾ ਇੱਕ ਅੱਧਾ ਸੂਟ ਲੈਣ ਗਏ ਨੇ। ਤੇ ਫਿਲਹਾਲ ਹੁਣ ਇਹ ਸੌਂ ਗਿਆ ਤੇ ਹੁਣ ਮੈਂ ਥੋੜੀ ਦੇਰ ਪੜ੍ਹ ਲਵਾਂ, ਮੰਮੀ ਕਹਿੰਦੇ ਆਉਣ ਤੱਕ, ਫਿਰ ਮੈਂ ਵੀ ਰਾਤ ਦੇ ਖਾਣੇ ਦੀ ਤਿਆਰੀ ਹੋ ਜਾਣੀ ਹੈ, ਫਿਰ ਕੱਪੜੇ ਕੁੱਪੜੇ ਵੇਖਣੇ ਨੇ, ਪ੍ਰੈਸ ਕਰਨੇ ਨੇ।
ਇੱਧਰ ਮੈਂ ਗੋਲੀ ਮਾਰ ਲਈ ਆ ਮਾੜਾ ਜਿਹਾ, ਮੇਰਾ ਫੇਸ਼ੀਅਲ ਹੋ ਰਿਹਾ। ਓਏ। ਬਿਊਟੀਫੁਲ ਲੜਕੀ ਚੂੜੀ।
ਇੱਧਰ ਡੈਡੀ ਮੰਮੀ ਕੇ ਆ ਗਏ ਨੇ, ਪਤਾ ਨਹੀਂ ਕੀ ਲੱਗਿਆ ਹੋਇਆ ਇਹਨੂੰ, ਸਾਫ਼ ਨਹੀਂ ਹੁੰਦਾ ਪਿਆ।
ਵਾਓ।
ਦੇਖੀ ਆ ਜਾਊਗਾ।
ਇੱਕ ਮਿੰਟ, ਆ ਜਾਣਾ ਇਹਦੇ ਹਾਕਮ ਦੇ, ਹਾਕਮ ਦੇ ਤੇ ਠੀਕ ਹੈ।
ਹੈ ਪਾਪਾ, ਮੰਮਾ।
ਨੀਚੇ ਉਹ ਟੀ-ਸ਼ਰਟ।
ਤੇ ਹੁਣ ਮੰਮੀ ਕੇ ਆ ਗਏ ਨੇ ਕੱਪੜੇ ਲੈ ਕੇ ਨਿਆਣਿਆਂ ਦੇ। ਇਹਦੇ ਨੀਚੇ ਟੀ-ਸ਼ਰਟ ਏ।
ਹਾਂ।
ਹਾਂ।
ਐਡਾ ਵੱਡਾ ਪੈਂਟਾ ਕਿਉਂ ਲਾਇਆ?
ਹਾਂ, ਵੇਖੀ।
ਅੱਛਾ।
ਇਹ ਹੈ ਟੀ-ਸ਼ਰਟ ਨੰਨੂ ਦਾ।
Daddy's best friend.
ਹਾਂ।
ਇੱਕ ਇਹ ਹਾਕਮ ਦਾ ਏ।
ਇਹ ਹਾਕਮ ਦਾ ਤੇ ਇੱਕ
ਇੱਕ ਇਹ ਏ ਹਾਕਮ ਦਾ।
ਐਵੇਂ ਲਿਖਿਆ Daddy best friend.
ਇਹਦੇ ਨੀਚੇ ਟੀ-ਸ਼ਰਟ ਹੈ ਜੀਨ ਦੇ।
ਹਾਂ, ਟੀ-ਸ਼ਰਟ ਹੈ, ਟੀ-ਸ਼ਰਟ।
ਹਾਂ, ਹੈ ਵੇ।
ਅੱਛਾ, ਫਿਰ ਤੇ ਵਧੀਆ, ਵੇਖ ਲਓ। ਇਹ ਹਿੰਮਤ ਦਾ ਓਏ ਧੋਤੀ ਨੂੰ।
ਇੱਕ ਇੱਕ ਮਿੰਟ, ਇੱਕ ਮਿੰਟ, ਇਹ ਪੈਂਟ।
ਹਾਂ।
ਡੈਡੀ।
ਇਹ ਹਿੰਮਤ।
ਇਹ ਹਿੰਮਤ ਦਾ ਵੇਖੋ ਕਿੰਨਾ ਸੋਹਣਾ ਕਿਊਟ ਕਿਊਟ ਜਿਹਾ।
ਪੰਜਿਆਂ ਵਾਲਾ।
ਏਦਾਂ ਦਾ ਮੈਂ ਕਹਿੰਦੀ ਸੀ, ਮਿਲਿਆ ਨਾ ਟਿੱਡੇ ਦਾ ਹਾਕਮ।
ਚੱਕ।
ਹੁਣ ਹਿੰਮਤ, ਇਹ ਹਾਕਮ ਦੇ ਨਾ ਸੂਟ ਬੜੇ ਬੜੇ ਵਧੀਆ ਆਏ ਨੇ।
ਹੈ ਹਿੰਮਤ ਦੇ ਨਾਪ ਦੇ।
ਨੰਨੂ ਦੇ, ਹਿੰਮਤ ਦੇ, ਹਾਕਮ ਦੇ ਨਾਪ ਦੇ, ਗਰਮੀਆਂ ਵਾਲੇ।
ਅੱਛਾ।
ਫਿਰ ਮੇਰੇ ਵੀ ਲੈ।
ਤੇਰੇ ਫਿਰ ਹੁਣ ਲਿਆਵਾਂਗੇ।
ਗਰਮੀ ਵਾਲੇ ਤੇ ਹੁਣ ਲੈਣੇ ਪੈਣੇ ਨੇ ਨਾ ਇਹਨਾਂ ਦੇ।
ਗਰਮੀ ਹੋਣ ਡਿਆ।
ਨੰਨੂ ਦੇ ਵੀ ਲਵਾਂਗੇ ਐਤਕੀ ਗਰਮੀ ਵਾਲੇ।
ਹਾਂ, ਗਰਮੀਆਂ ਵਾਲੇ ਵੀ ਤੇਰੇ ਨਾਲ
ਨੰਨੂ ਦੇ ਵੀ ਛੋਟੇ ਹੋ ਗਏ ਨੇ ਨਾ।
ਖਾਓ ਨਾ ਫਿਰ।
ਛੋਟੇ ਵੀ ਦੇ ਦਾ।
ਦੇਖੀ ਕਿੰਨਾ ਸੋਹਣਾ, ਇਹਨੇ ਮੂੰਹ ਵੇਖ ਲਓ ਕਿਵੇਂ ਪਾਊਡਰ ਨਾਲ ਲਿਪਿਆ ਹੋਇਆ ਹੈ।
ਉਹ ਮੈਂ ਤਾਂ ਹੀ ਆਖਿਆ ਘਰੇ ਕੀ ਚਿੱਟਾ ਚਿੱਟਾ ਲੈ, ਉਹ ਤੁਹਾਡੀ ਮਾਂ ਨੂੰ ਕਰੀ ਮੂੰਹ ਇਹਨੂੰ। ਹਾਏ, ਸੋਹਣਾ ਕੀਤਾ ਪਿਆ ਗੰਦਾ ਜਿਹਾ।
ਤੇ ਇਹ ਮੰਮੀ ਲੈ ਕੇ ਆਏ ਨੇ ਸੂਟ ਆਪਣੇ ਲਈ।
ਬੱਚੇ ਵਾਸਤੇ ਤੇ ਲੈਣਾ ਨਹੀਂ, ਆਪਣੇ ਵਾਸਤੇ ਹੀ ਇਤਨਾ ਲੈਣਾ।
ਇਹ ਮਾਮੀ ਨੇ ਸੂਟ ਦਿੱਤਾ ਸੀ ਮੰਮੀ ਨੂੰ ਤੇ ਮੰਮੀ ਨੂੰ ਪਸੰਦ ਨਹੀਂ ਸੀ ਆਏ ਹੈਗੇ ਸੂਟ। ਦੋ ਵਾਰ ਸੂਟ ਦਿੱਤਾ ਮਾਮੀ ਨੇ ਤੇ ਦੋਏ ਵਾਰੀ ਮੰਮੀ ਨੇ ਚੇਂਜ ਕਰਵਾਇਆ ਤੇ ਆਖਿਰ ਤੇ ਇਹ ਸੂਟ ਲੈ ਕੇ ਆਏ ਨੇ। ਵਧੀਆ ਵੈਸੇ, ਇਹ ਕਲਰ ਹੈ ਵੀ ਨਹੀਂ ਤੁਹਾਡੇ ਕੋਲ, ਹਨਾ?
ਨਹੀਂ, ਕਲਰ ਹੈ ਨਹੀਂ, ਨਾਲੇ ਫਿਰ ਉਹ ਥੋੜਾ ਜਿਹਾ ਰੰਗ ਹੋਰ ਹਿਸਾਬ ਦਾ ਸੀਗਾ।
ਇਹ ਠੀਕ ਏ।
ਯਾਰ ਬਹੁਤ ਵਧੀਆ, ਖੋਲ ਕੇ ਵੇਖ।
ਬੰਦ ਕਰ ਦੇਣਾ, ਉਹ ਬੰਦ ਕਰ ਦੇਣਾ। ਉਹ ਅੱਗੇ ਹੀ ਬੈਠੀ ਉੱਥੇ।
ਕੌਣ?
ਨੀਤੂ।
ਬਾਹਰ ਬੱਚੇ ਖੇਡਦੇ ਪਏ ਨੇ, ਜਾ ਖੇਡ ਲੈ ਜਾ ਕੇ।
ਯਾਰ, ਇਹ ਮੇਰਾ ਥੋੜੀ ਨਾ ਦੋਸਤ।
ਜੇ ਨਹੀਂ ਆਏ ਤੇ ਬਣਾ ਲੈ ਦੋਸਤ ਆਪਣੇ। ਸਾਰਾ ਦਿਨ ਫੋਨ 'ਚ ਵੜੀ ਰਹਿਨੀ ਹੈ ਜਾਂ ਇੱਥੇ ਬਸ ਖੇਡਦੀ ਰਹਿ, ਉਹ ਕਰਦੀ ਰਹਿਨੀ ਸ਼ਰਾਰਤਾਂ। ਜਾ ਹਾਂ, ਖੇਡ ਲੈ ਜਾ ਕੇ।
ਜਿਨ੍ਹਾਂ ਦੇ ਮੇਰੇ ਕੋਲ ਨੰਬਰ ਹੈਗੇ ਨੇ, ਉਹੀ ਤੇ ਮੇਰੇ ਦੋਸਤ ਨੇ।
ਨੰਨੋ, ਬਾਹਰ ਵੀ ਬੱਚੇ ਨੂੰ ਖੇਡਣਾ ਚਾਹੀਦਾ, ਥੋੜਾ ਭੱਜਣਾ ਭੁੱਜਣਾ ਚਾਹੀਦਾ। ਚੱਲ ਜਾ, ਜਾ ਮੇਰਾ ਬੱਚਾ, ਸਾਰਾ ਦਿਨ ਅੰਦਰ ਹੀ ਨਹੀਂ ਬੈਠੇ ਰਹੀਦਾ ਹੁੰਦਾ, ਖੇਡ ਲੈ ਜਾ ਕੇ।
ਮੈਂ ਕਰ ਰਿਹਾ ਨਾ ਅੱਲ ਬਾਹਰ ਆ ਗਈ ਬਸ।
ਸਾਨੂੰ ਘੁੱਟ-ਘੁੱਟ ਕੇ ਅੰਦਰ ਬਿਠਾਉਂਦੇ ਹੁੰਦੇ ਸੀ ਵੀ ਭਾਈ ਤੁਸੀਂ ਅੰਦਰ ਆ ਜਾਓ, ਅੰਦਰ ਆ ਜਾਓ। ਤੇ ਅੱਜ ਕੱਲ੍ਹ ਦੇ ਜਵਾਕਾਂ ਨੂੰ ਅਸੀਂ ਬਾਹਰ ਭੇਜਦੇ ਆ ਵੀ ਤੁਸੀਂ ਖੇਡੋ ਖੇਡੋ, ਤੇ ਨਹੀਂ ਜਾਂਦੇ ਹੈਗੇ। ਬਸ ਫੋਨ, ਫੋਨ ਦਾ ਨਹੀਂ ਖਹਿੜਾ। ਹੁਣ ਮੈਂ ਤੈਨੂੰ ਫੋਨ ਨਹੀਂ ਵੇਖਣ ਦੇਣਾ ਬਿਲਕੁਲ ਵੀ। ਤੇ ਹੁਣ ਆਪਣਾ ਕੰਮ ਨਹੀਂ ਕਰ ਰਹੀ, ਮੇਰੀ ਕਾਪੀ ਲੈ ਕੇ ਤੇ ਉਹਦੇ ਉੱਤੇ ਬਸ ਮੇਰੀ ਨਕਲ ਕਰ ਰਹੀ ਹੈ ਜੋ ਮੈਂ ਲਿਖਿਆ ਹੋਇਆ ਹੈ। ਹੋਮਵਰਕ ਵੀ ਕਰ ਲੈ ਆਪਣਾ ਫਿਰ। ਤੇ ਫਿਲਹਾਲ ਹੁਣ ਮੈਂ ਇੱਧਰ ਪੜ੍ਹਦੀ ਪਈ ਸੀ ਤੇ ਕਾਕਾ ਨਾਲ ਲੱਗ ਕੇ ਸੁੱਤਾ ਹੋਇਆ, ਜਿਵੇਂ ਮੈਂ ਉੱਠਣਾ ਇਹਨੇ ਨਾਲ ਹੀ ਉੱਠ ਜਾਣਾ। ਤਾਂ ਕਰਕੇ ਹੁਣ ਥੋੜ੍ਹੀ ਦੇਰ ਪੜ੍ਹ ਕੇ ਬਸ ਮੇਰਾ ਥੋੜ੍ਹਾ ਜਿਹਾ ਰਹਿ ਗਿਆ, ਫਿਰ ਮੈਂ ਉੱਠ ਕੇ ਰਾਤ ਦੇ ਖਾਣੇ ਦੀ ਤਿਆਰੀ ਕਰਨੀ ਹੈ ਤੇ ਸਮਾਨ ਸਮੂਨ ਵੇਖਣਾ ਹੈ। ਕੰਨ ਇਹਦੇ ਬਹੁਤ ਪਤਲੇ ਨੇ, ਸੁਣਦਾ ਪਿਆ ਮੈਂ ਕੀ ਬੋਲਨੀ ਪਈ ਹਾਂ, ਤਾਂ ਉੱਠ ਨਾ ਜਾਵੇ। ਹੁਣ ਇਹ ਨੰਨੂ ਦੇ ਨਾ ਦੰਦ ਦੇ ਵਿੱਚ ਹੈਗੀ ਹੈ ਦਰਦ, ਕੱਲ ਪਰਸੋਂ ਦੀ, ਕੱਲ ਰਾਤ ਦੀ ਬਹੁਤ ਦਰਦ ਹੈ ਦੰਦ ਦੇ ਵਿੱਚ ਤੇ ਕੀੜਾ ਲੱਗਿਆ ਹੋਇਆ ਇਹਦੇ ਦੰਦ ਨੂੰ। ਚੁੱਪ ਕਰ ਜਾ, ਰੋ ਨਾ। ਇਹ ਓ ਵੇਖੋ ਕੀੜਾ। ਤੇ ਇਹ ਮਿੱਠੀਆਂ ਚੀਜ਼ਾਂ, ਚਾਕਲੇਟਸ ਵਗੈਰਾ, ਇਹ ਬਹੁਤ ਕੁਝ ਖਾਂਦੀ ਐ ਐਵੇਂ ਦੀਆਂ, ਤਾਂ ਕਰਕੇ ਇਹ ਵੇਖੋ ਇੱਧਰ ਇਹ ਕੀ ਕਰ ਰਿਹਾ ਕਾਕੇ। ਉਹ ਹੱਸਦਾ ਪਿਆ ਕੋਲ, ਉਹ ਰੋਂਦੀ ਵੀ ਹੈ, ਵੇਖਿਓ ਵੇਖਦਾ ਪਿਆ। ਨੰਨੋ ਚੁੱਪ ਕਰ ਪਹਿਲਾਂ, ਐਡਾ ਬੋਗਾ ਅੱਡਿਆ। ਉਹ ਵੇਖ ਇੱਧਰ, ਉਹ ਹੱਸਦਾ ਪਿਆ, ਉਹਨੂੰ ਐ ਲੱਗਦਾ ਵੀ ਮੈਨੂੰ ਦੀਦੀ ਖੜਾਉਂਦੀ ਵੀ ਹੈ। ਹੈਂ? ਚੁੱਪ ਤੇ ਕਰ ਜਾ, 2 ਮਿੰਟ ਬੋਲ ਲੈਣ ਦੇ। ਤੇ ਮੈਂ ਇਹਨੂੰ ਕਹਿ ਦਿੱਤਾ ਵੀ ਡਾਕਟਰ ਨੇ ਤੇਰਾ ਦੰਦ ਕੱਢ ਦੇਣਾ ਹੈ। ਨਹੀਂ ਕੱਢਦਾ, ਨਹੀਂ ਕੱਢਦਾ, ਦਵਾਈ ਮਿਲ ਜਾਂਦੀ ਹੁੰਦੀ ਹੈ ਇਹਦੀ। ਜਾ ਉੱਠ, ਦਾਦੂ ਉਧਰ ਸੁੱਤੇ ਹੋਣੇ ਨੇ, ਦਾਦੂ ਨੂੰ ਕਹਿ ਦੇ ਮੈਨੂੰ ਦਵਾਈ ਦਵਾ ਲਿਆਓ। ਜਾ, ਖਾਣ ਵਾਲੀ ਦਵਾਈ ਮਿਲ ਜੇਗੀ, ਭੱਜ ਜਾ, ਰੋ ਨਾ ਪਰ। ਐ ਵੇਖ ਇੱਧਰ ਇਹ ਹੱਸਦਾ ਪਿਆ, ਐ ਵੇਖ ਕਿੰਨਾ ਖੁਸ਼ ਹੈ। ਚੱਲ ਚੁੱਪ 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 ਚੁੱਪ।
ਇਹ ਕੀ ਕਰੀ ਜਾਂਦਾ ਸਿਰ ਤੇ ਹੱਥ ਰੱਖ ਰੱਖ ਕੇ? ਉਹ ਹੱਸ ਪਈ, ਹੱਸ ਪਈ, ਹੱਸ ਪਈ ਨੰਨੂ। ਐ ਸਿਰ ਤੇ ਹੱਥ ਕਰਕੇ ਹੱਸਦਾ ਪਿਆ ਹੈ ਨੰਨੂ। ਐ ਵੇਖ ਹੱਥ ਕਿਵੇਂ ਕਰਦਾ ਪਿਆ ਸਿਰ ਤੇ।
ਕਹਿੰਦਾ ਓ ਸ਼ਿਟ।
ਐ ਵੇਖ ਇੱਧਰ ਇਹਦੇ ਕੰਮ। ਕਾਕੇ, ਹੱਕ ਮੈਂ ਤਾਂ ਲੈ, ਆ ਫੇਰ ਵੱਜ, ਐ ਲੈ, ਉਹਨੇ ਫੇਰ ਹੱਥ ਰੱਖ ਲਏ ਨੇ ਸਿਰ ਤੇ। ਉਹ ਜਦੋਂ ਨੱਚਦੀ ਵੈਸੇ ਢੱਕਦਾ ਤੇ ਮੈਨੂੰ ਲੱਗਦਾ ਆਪਣੇ ਕੰਨ ਨੇ, ਪਰ ਹੱਥ ਉਹਦੇ ਸਿਰ ਤੇ ਰੱਖੀ ਜਾਂਦੇ ਨੇ। ਇਹ ਵੇਖੋ, ਇਹ ਵੇਖੋ। ਤੂੰ ਐਨੀ ਉੱਚੀ ਰੋਨੀ ਨਾ, ਅਗਲਾ ਆਪਣੇ ਕੰਨ ਢੱਕਦਾ, ਵੇਖ ਲੈ। ਉਹ ਫੇਰ ਰੱਖ ਲਏ, ਉਹ ਫੇਰ ਰੱਖ ਲਿਆ ਹੱਥ। ਪੁੱਤ, ਕੰਨ ਇੱਥੇ ਹੈ ਕਾਕੇ, ਇਹ ਇੱਥੇ, ਇੱਥੇ ਹੈ ਕੰਨ। ਓਏ ਇੱਧਰ। ਨੰਨੋ। ਪਤਾ ਨਹੀਂ ਲੱਗ ਰਿਹਾ, YouTube ਨੇ ਕਨਫਿਊਜ਼ ਹੋ ਜਾਣਾ ਵੀ ਮੈਂ ਬੱਚੇ ਨੂੰ ਰੋਣ ਕਰਕੇ ਕਾਪੀਰਾਈਟ ਕਰਾਂ ਕਿ ਨਾ ਕਰਾਂ। ਤੋਤੀ, ਟੋਨੀ। ਹੁਣ ਨੰਨੂ ਨੇ ਜਿੱਦ ਕਰ ਲਈ ਏ। ਪਹਿਲਾਂ ਤੇ ਨਹੀਂ ਬੋਲੀ ਜਦੋਂ ਉਹਨਾਂ ਦੇ ਨਵੇਂ ਕੱਪੜੇ ਆਏ ਸੀ, ਹੁਣ ਕਹਿੰਦੀ ਵੀ ਹਾਂ, ਉਹਨਾਂ ਦੇ ਕੱਪੜੇ ਆਏ ਨੇ ਤੇ ਮੈਨੂੰ ਵੀ ਲਿਆ ਕੇ ਦਿਓ ਨਵਾਂ ਸੂਟ। ਤੇ ਹੁਣ ਮੈਂ ਕੱਢ ਕੱਢ ਕੇ ਉਹਨੂੰ ਵਿਖਾਨੀ ਪਈ ਆ ਤੇ ਉਹਨੂੰ ਕੋਈ ਕੱਪੜਾ ਪਸੰਦ ਨਹੀਂ ਆ ਰਿਹਾ ਹੈਗਾ। ਕਹਿੰਦੀ ਮੈਂ ਜੀਨ ਟੌਪ ਨਹੀਂ ਪਾਣਾ ਹੈਗਾ। ਉੱਧਰ ਦੇਖੋ, ਇੱਧਰ।
ਇਹ ਤੇ ਵਿਖਾਓ ਤੁਸੀਂ ਪਹਿਲਾਂ।
ਇਹ ਵੇਖ ਇੱਧਰ।
ਉੱਥੇ ਪੇਂਡੂ ਸਾਰੇ।
ਨਵੇਂ ਨਵੇਂ ਸੂਟ ਆ ਇਹਦੇ, ਇਹ ਵੇਖ ਇੱਧਰ।
ਸੋਹਣਾ ਪਾ ਕੇ ਜਾਏਗੀ ਮੇਰੀ।
ਇਹ ਵੇਖ ਇੱਧਰ, ਇਹ ਵੇਖ ਇੱਕ ਲਹਿੰਗਾ।
ਇਹ ਬਰਾਤ ਤੇ ਪਾ
ਤੇ ਜਿਹੜੀ
ਤੇ
ਬਰਾਤ।
ਬਰਾਤ ਨਹੀਂ ਜਾਣੀ।
ਬਰਾਤ ਤੇ ਆ ਗਈ ਏ।
ਇਹ ਸੋਹਣਾ।
ਇਹ ਕੁੜਤੀ ਨਹੀਂ ਆਉਂਦੀ ਯਾਰ।
ਇਹ ਆਣਾ ਨਹੀਂ ਨਾ, ਕੁੜਤੀ ਨਹੀਂ ਆਂਦੀ ਹੈਗੀ, ਛੋਟੀ ਏ।
ਕਿੱਥੇ ਕੁੜਤੀ ਆ?
ਇਹ ਪਈ ਏ।
ਪਾ ਕੇ ਵੇਖ ਕੁੜਤੀ।
ਇਹ ਵੇਖ ਕੁੜਤੀ।
ਖੁੱਲਾ ਹੈ ਨਾ ਇਹ ਨਾਲੇ।
ਤੇ ਇਹਦੇ ਥੱਲੇ ਵੀ ਕੋਈ ਸੀ ਗੁਲਾਬੀ।
ਆ ਜਾਣਾ।
ਇਹ ਥੱਲੇ ਵੀ ਥੱਲੇ ਕੁੜਤੀ ਥੋੜੀ ਹੁੰਦੀ।
ਨਹੀਂ, ਨਹੀਂ, ਇਹੀ ਸੀ।
ਆ ਜਾਣਾ।
ਆ ਜਾਣੀ ਕੁੜਤੀ।
ਇਹਨਾਂ ਨੂੰ ਪਾ ਕੇ ਵੇਖ ਲੈ।
ਆ ਜਾਣੀ ਕੁੜਤੀ ਲਾ।
ਇਹਨੇ ਉੱਥੇ ਮਿੰਟਾਂ 'ਚ ਕਹਿਣਾ, ਮੇਰੇ ਕੱਪੜੇ ਬਦਲੋ ਫਿਰ।
ਤੇ ਉਹ ਲੈ ਜੀ ਨਾ ਦੂਜੇ ਚੇਂਜ ਕਰ।
ਨਹੀਂ ਆਖਦੀ।
ਇਹ ਪਾ ਕੇ ਤੇ ਤੂੰ ਨਾ ਉੱਥੇ ਨਿਆਣਿਆਂ ਨਾਲ ਖੇਡਿਆ ਜਾਣਾ, ਨਾ ਭੱਜਿਆ ਜਾਣਾ।
ਨਹੀਂ ਤੇ ਇਹਨੂੰ
ਇਹ ਗਾਊਨ ਠੀਕ ਹੈ ਸਮਾਂ ਕੇ।
ਹਾਂ, ਗਾਊਨ ਪਾ ਲੈ।
ਗਾਊਨ ਪਾ।
ਉੱਥੇ ਬੱਚਿਆਂ ਨਾਲ।
ਇਹ ਸੈਟਿੰਗ ਨਹੀਂ ਨਾ ਹੁੰਦੀ ਹੈਗੀ ਇਹਦੀ ਲਹਿੰਗੇ ਦੀ, ਇਹ ਖੁੱਲਾ ਹੈ ਜ਼ਿਆਦਾ ਲਹਿੰਗਾ।
ਹਾਂ।
ਹੁਣ ਭਾਵੇਂ ਹੋ ਜਾਵੇ।
ਉੱਪਰੋਂ।
ਤੇ ਪਰ ਇਹ ਨਹੀਂ ਨਾ ਆਵਣੀ ਇਹਦੇ ਕੁੜਤੀ।
ਹੁਣ ਇਹ ਨਹੀਂ ਆਣੀ ਹੈਗੀ ਫਿਰ।
ਇਹ ਨਹੀਂ ਪੁੱਤ ਆਣੀ ਤੇਰੇ ਵਾਲੀ, ਜੇ ਪਾ ਕੇ ਵੇਖਾਂ।
ਇਹਦੇ ਨਾਲ ਕੋਈ ਹੋਰ ਟੌਪ ਪਾ ਲੈਣਾ।
ਨਾ, ਲੈ ਜਚਣਾ ਨਹੀਂ ਨਾ। ਇਹ ਪਾ ਕੇ ਵੇਖ, ਇਹ ਪਾ ਕੇ।
ਨਹੀਂ, ਨਹੀਂ, ਇਹ ਨਹੀਂ।
ਆਣੀ ਨਹੀਂ ਇਹਦੇ ਵਿੱਚ, ਵੱਡੀ ਹੋ ਗਈ ਹੈ ਨਾ।
ਹਾਂ।
ਇਹ ਪਾ ਕੇ ਵੇਖ।
ਫਿਰ ਉਹੀ ਪਾ ਲੈਣਾ।
ਹਾਂ।
ਇਹ ਤੇ ਬੰਦ ਕਰ ਦੋ 2 ਮਿੰਟ।
ਉਹਦੇ ਤੋਂ ਚੁੰਨੀ ਵੀ ਲਵਾਉਣੀ।
ਉਹ ਗਾਲਾਂ ਕੱਢੀਆਂ ਨੇ ਤੁਸੀਂ ਬੰਦ ਨਹੀਂ ਕੀਤੀ।
ਚੁੰਨੀ ਥੋੜੀ ਪਾਣੀ ਆ ਇਹਦੇ ਨਾਲ, ਇਹਦੇ ਨਾਲ ਚੁੰਨੀ ਨਹੀਂ ਪਾਈ ਦੀ ਪੁੱਤੂ।
ਦਾਦੀ।
ਨੰਨੇ, ਮੈਨੂੰ ਤੇ ਆ ਦੋਵਾਂ ਗਾਊਨ ਦੇ ਵਿੱਚੋਂ ਇੱਕ ਪਸੰਦ ਕਰ
ਮੈਨੂੰ ਇਹ ਸੋਹਣਾ
ਮੈਨੂੰ ਇਹ
ਲੈ।
ਲੱਗਦਾ
ਗਾਉਨ ਪਰਪਲ ਵਧੀਆ ਹੈ।
ਪਰਪਲ ਵਧੀਆ ਸਮਾਂ ਕੇ, ਨਾਲੇ ਇਹਦੇ ਨਾਲ ਸੇਮ ਜੈਕਟ ਹੈ ਤੇਰੀ।
ਮੈਨੂੰ ਪਰਪਲ ਵਧੀਆ ਲੱਗਿਆ।
ਹੈਗੀ ਏ।
ਹਾਂ, ਉਹ ਲੈ ਕੇ ਨਹੀਂ ਆਏ ਜੈਕਟ ਹੁਣ ਜਿਹੜੀ ਲੈਂਦੀ ਆ, ਹੁਣ ਨਹੀਂ ਲੈਂਦੀ
ਹਾਂ, ਇਹ ਜਿਹੜੀ ਹੁਣ ਲੈ ਕੇ ਆਏ ਨੇ, ਇਹਦੇ ਪਾਪਾ ਨੇ ਲੈ ਕੇ ਦਿੱਤੀ ਨਵੀਂ।
ਉਹ ਐਸ
ਜੈਕਟ
ਪਰਪਲ ਇਹੀ
ਕਲਰ ਦੀ ਥੋੜੀ।
ਐਦਾਂ ਦੀ ਉਹ।
ਕਲਰ ਦੀ ਹੈ।
ਅੱਛਾ,
ਹਾਂ,
ਇਹੀ ਕਲਰ ਦੀ ਉਹ।
ਦਿਖਾਈ ਪਾ ਕੇ ਤੈਨੂੰ, ਪਹਿਲਾਂ ਪਾ ਕੇ ਵੇਖ ਜਾ ਨਾਲ ਜਾ।
ਦਾਦੂ।
ਉੱਤੇ ਜੈਕਟ ਪੈਣੀ ਇਹੀ ਰੰਗ ਦੀ।
ਇਹਨੂੰ ਇਹਨੇ ਤੈਨੂੰ ਮੈਂ ਸਹੀ ਕਰਵਾ ਕੇ ਦੇਣਾ ਪੈਣਾ ਤੇ ਇਹਨਾਂ ਕੁੜਤੀ ਵੱਖਰੀ ਬਣਵਾਉਣੀ ਪੈਣੀ ਹੈ।
ਇਹਦੀ ਕੁੜਤੀ ਵੱਖਰੀ ਬਣਵਾ ਦੇ
ਇਹ ਕੁੜਤੀ ਬਾਹਲੀ ਛੋਟੀ। ਪਾ ਕੇ ਵੇਖਾਂ ਕੁੜਤੀ ਪਾਈ ਕੁੜਤੀ ਪਾ ਕੇ ਤੇ।
ਮੈਂ ਉਹਦੀ ਵੇਖਿਆ ਨਹੀਂ, ਲੈਣ ਲੱਗਿਆ ਕੁੜਤੀ।
ਇਹਦੇ ਗੋਰੇ ਦੇ ਵਿਆਹ ਤੇ ਕਰਾ ਦਾਂਗੇ।
ਹਾਂ, ਇਹ ਰੂਬਲ ਦਾ ਵਿਆਹ ਹੋਣਾ ਪਹਿਲਾਂ।
ਹਨਾ? ਜਾਂ ਸੁੱਖੇ ਮਾਮੂ ਦੇ ਜਾਂ ਰੂਬਲ ਮਾਮੂ ਦੇ।
ਰੂਬਲ, ਸੁੱਖੇ ਮਾਮੂ ਦੇ, ਰੂਬਲ ਦੇ। ਹਾਂ, ਸੁੱਖੇ ਮਾਮੂ ਦੇ ਵੀ, ਰੂਬਲ ਚਾਚੇ ਦੇ,
ਰੂਬਲ ਮਾਮੂ ਦੇ।
ਹਰਬਲ ਚਾਚੇ ਦੇ ਆਹੋ।
ਰੂਬਲ ਚਾਚੇ ਦੇ ਵਿਆਹ ਤੇ।
ਤੇ ਤੂੰ ਕੀ ਕਰਨੀ ਹੈ? ਤੇ ਤੂੰ ਕੀ ਕਰਨਾ ਹੈ?
ਲੈ ਫੜ, ਪਾ ਕੇ ਵੇਖੀ।
ਉਹ ਵੇਖੋ, ਇਹਨੇ ਚੁੰਨੀ ਫੜ ਲਈ।
ਹੈ
ਨਾ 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 ਨਾ,
ਰਹਿਣ
ਨਾ ਨਾ ਖੇਡ, ਨਾ
ਨੰਨੇ, ਖੇਡਣ
ਦੇ, ਰਹਿਣ ਦੇ,
ਖੇਡ।
ਦੇ।
ਵੀਰ।
ਲੈ ਲੈ ਲੈ।
ਚੱਲ ਇਹ ਲਾ ਕੇ ਵੇਖੀ ਪਾ ਨਹੀਂ ਹੋਰ ਨਾ ਫਸ ਜੀ।
ਤੂੰ ਤੇ ਹੱਥੀ ਪੈਣ ਦੀ, ਆਪਣਾ ਕੰਮ ਕਰ ਜਿਹੜਾ ਕਰਨ ਵਾਲਾ।
ਮੈਂ ਪਾ ਕੇ ਵੇਖ ਲਈ।
ਹਾਂ, ਪਾ ਕੇ ਵੇਖ।
ਇਹ ਪਾ ਲੈ ਗਾਊਨ, ਦੋਨਾਂ ਚੋਂ ਇੱਕ ਪਾ ਲੈ, ਵੇਖ ਲੈ ਜਿਹੜਾ।
ਨਾ, ਇਹ ਪਾ ਪਰਪਲ, ਇਹ ਰਹਿਣ ਦੇ, ਬਲੈਕ ਤੇ ਕਿੰਨੀ ਵਾਰੀ ਪਾਇਆ।
ਇਹ ਪਾ ਲੈ, ਪਾ ਕੇ ਨਾ ਉੱਤੇ ਜੈਕਟ ਪਾ ਕੇ ਵੇਖ।
ਉਹ ਤੇ ਵਿਆਹ ਸ਼ਾਦੀ ਚ ਕਿਸੇ ਦੇ ਪਾਇਆ ਵੀ ਨਹੀਂ ਨਾ।
ਉਹਨਾਂ ਨੇ ਹੋਣਾ ਹੀ ਨਹੀਂ ਏਦਾਂ ਦਾ ਕਿਸੇ ਕੋਲ,
ਕਿਸੇ ਕੋਲ ਹੋਣਾ ਵੀ ਨਹੀਂ। ਇਹ ਲੈ,
ਹੋਰ ਕਿਸੇ ਨੇ ਨਹੀਂ ਪਾਇਆ ਹੋਣਾ ਐਵੇਂ ਦਾ।
ਕਿਸੇ ਕੋਲ ਨਹੀਂ ਹੈਗਾ। ਪਾ ਕੇ ਵੇਖ ਤੇ ਪਾ ਇੱਥੇ ਪਾ ਪਾ।
ਉੱਥੇ ਜੈਕਟ ਪਾ, ਉੱਥੇ ਜੈਕਟ ਲੈ ਵਿਖਾਈ।
ਨੰਨੂ, ਆ ਜਾ।
ਓਏ ਹੋਏ ਹੋਏ ਹੋਏ, ਕੀ
ਐ ਵੇਖ ਇੱਧਰ।
ਜੋ ਹੈ ਤੇ ਬਾਲਾ ਹੀ
ਬਾਤ!
ਓਏ ਹੋਏ ਓਏ ਹੋਏ ਓਏ ਹੋਏ,
ਘੈਂਟ ਜੀ। ਓਏ ਹੋਏ, ਇਹ ਤੇ ਆਸ਼ਾ ਪਾਰੀ, ਆਸ਼ਾ ਪਾਰੀ ਰੇਖਾ।
ਓਏ ਹੋਏ, ਅਰੇ ਤੇਰੀ ਇਹ ਤੇਰੀ ਇਹ ਤੇਰੀ।
ਹੀਰੋਇਨ ਪ੍ਰਿੰਸੈਸ।
ਹਾਂ, ਪ੍ਰਿੰਸੈਸ।
ਇਹਦੇ ਥੱਲੇ ਕੀ ਉਹ ਹੈਗਾ ਨਹੀਂ ਕੁਛ?
ਪਜਾਮੀ ਪਾ ਲੇਗੀ ਕੋਈ।
ਨਹੀਂ
ਹੈ ਹੈ।
ਨਹੀਂ, ਉਹ ਜੈਕਟ ਇਹਦੇ ਪਾ ਕੇ ਵੇਖੀ ਤੈਨੂੰ।
ਹਾਂ, ਉੱਪਰ ਜੈਕਟ ਪਾ ਲੇਗੀ ਇਹ, ਜੇ ਨਾ ਪਾਣਾ ਹੋਇਆ ਨੀਨਰ।
ਆਏ ਨਾ ਪਾ ਤੇ ਜੈਕਟ ਪਾ ਲਈ ਉੱਤੇ।
ਨਮ ਜੈਕਟ
ਤੇ ਇੱਧਰ ਅਰਫਾਨ ਭਾਈ ਸਾਹਿਬ ਆਏ ਨੇ।
ਆਏ
ਮੰਮਾ, ਇਹ ਵੇਖੋ।
ਅਰਫਾਨ ਭਾਈਜਾਨ।
ਆਏ ਆਏ।
अरफान भाईजान का भाई आया है, क्या लेके आया है?
ਓਏ ਹੋਏ, ਪਿੱਛੇ ਨੂੰ ਹੋ ਗਏ ਕਰ, ਪਿੱਛੇ ਨੂੰ ਹੋ ਗਏ।
ਦੇਖਦਾ ਇਹ ਲੈ ਤਾਂ ਮੈਂ ਆਪ ਆਇਆ।
ਚੱਲ,
ਦੇਖਾ ਯਾਰ, ਅੰਬ ਸ਼ੰਬ ਲਿਆਇਆ ਨਹੀਂ ਕੋਈ?
ਈਦ ਮੁਹੰਮਦ ਆ ਗਿਆ ਹੈ ਨਾ।
ਆਏ। ਹਾਂਜੀ ਹਾਂਜੀ, ਅੱਗੇ।
ਤੇ
ਦੁਪਹਿਰੇ ਅੱਛਾ ਜੀ ਪਈ ਚੱਲ।
ਇਹ ਵੇਖੋ।
ਠੀਕ ਹੈ ਗਿਆ।
ਆਏ, ਆ ਜਾ ਆ
ਓਏ ਹੋਏ ਓਏ ਹੋਏ,
ਦਿਖਾਈ ਨੰਨੇ, ਸੁਣ,
ਜਾ।
ਆ ਤੇਰੇ ਰੱਖ।
ਅਰਫਾਨ ਵੇਖੀ ਨੰਨੇ।
ਚੱਲ ਠੀਕ ਹੈ। ਇਹ ਕਾਕੇ ਨਾਲੋਂ, ਛੋਟੇ ਨਾਲੋਂ ਇਹਦਾ ਵਧੀਆ ਹੈ ਅਜੇ।
ਹਾਂ, ਸੋਹਣੀ ਲੱਗ ਰਹੀ ਹੈ। ਇਹ ਮੈਂ ਲੈ ਜਾਨਾ, ਇਹ ਮੈਂ ਲੈ ਜਾਨਾ।
ਇਹ ਤਾਂ ਗੁੱਡ ਹੈ।
ਇਹ ਕਿੰਨੇ ਪਾਣੀ
ਹਾਂ, ਨਾ
ਉਹ ਲੈ, ਹੁਣ ਉਹ
ਹੈ?
ਅਰਫਾਨ, ਨਾ ਅਰਫਾਨ ਲਾ ਜੀ।
ਰੋਣ ਲੱਗ ਗਿਆ।
ਮੈਂ
ਹੋਰ ਉਹ ਆਦਾ
ਇਹ ਆਦਾ ਨਾ
ਆ ਜਾ
ਨਾ।
ਇਹ ਤੁਸੀਂ ਪਾਣੀ ਹੈ।
ਇਹ ਕਾਕਾ ਦਾ ਨਾ।
ਆ ਜਾ
ਮੰਨਣ
ਆ ਜਾ ਆ ਜਾ, ਆ ਜਾ।
ਤੇ ਇੱਧਰ ਵੇਖੋ ਹੁਣ ਨੰਨੂਆਂ ਦੇ ਕੰਮ, ਲਾ ਕੇ ਗਾਣੇ ਹੁਣ ਡਾਂਸ ਕਰਨ ਲੱਗੀ ਹੋਈ ਹੈ।
ਨਾ। ਵੈਰੀ
ਚਲੋ।
ਆਏ ਹਾਏ ਆਏ ਹਾਏ,
ਮੇਰੇ ਜਿਹੜਾ ਭਰਾ ਹੈ ਨਾ ਉਹਦਾ।
ਹਾਂ, ਦੂਸਰੇ।
ਦਰਦ ਦੇ ਦੰਦ ਚ ਹੁੰਦੀ ਹੈ, ਪਰ ਇਹਨੇ ਡਾਂਸ ਕਰਕੇ ਵਲੋਗ ਬਣਵਾਉਣਾ। ਚੱਲ ਬਣਾ।
ਹੁਣ ਕੀ ਕਰਾਂ?
ਬਣਾ ਵਲੋਗ ਹੁਣ ਨਾ।
ਹੋ ਗਿਆ ਹੁਣ।
ਕੀ?
ਡਾਂਸ ਹੋ ਗਿਆ, ਬੰਦ ਕਰਦਾ।
ਤੈਨੂੰ ਮੈਂ ਬੋਲਿਆ ਸੀ ਉਹਦੇ ਤੇ ਖੋਲਿਆ ਨਹੀਂ ਹੈਗਾ।
ਉਹ ਅਸੀਂ ਗੱਲਾਂ ਲੱਗ ਗਏ ਸੀ ਨਾ ਕਰਨ, ਅਸੀਂ ਵਿਆਹਾਂ ਦੀਆਂ ਗੱਲਾਂ ਕਰਨ ਲੱਗ ਗਏ ਸੀ।
ਵਿਆਹਾਂ ਦੀਆਂ ਬਰਾਤ ਤੇ ਵੀ ਜਿਵੇਂ।
ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਦੇ। ਅਗਲਾ ਦਿਨ ਤੇ ਹੁਣ ਆਪਾਂ ਉੱਠ ਚੁੱਕੇ ਹਾਂ ਤੇ ਅੱਜ ਵਿਆਹ ਤੇ ਜਾਣਾ। ਵਿਆਹ ਦੀਆਂ ਤਿਆਰੀਆਂ ਤੁਹਾਨੂੰ ਪਤਾ ਹੋ ਚੁੱਕੀਆਂ ਨੇ ਤੇ ਆਪਾਂ ਵਿਆਹ ਤੇ ਜਾਣਾ ਤੇ ਹੁਣ ਤਿਆਰ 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 ਤਿਉਰ ਹੋਵਾਂਗੇ ਤੇ ਸੁਸਤੀ ਥੋੜੀ ਛਾਈ ਹੋਈ ਏ ਹਲੇ। ਮੈਂ ਕਿਹਾ ਥੋੜਾ ਜਿਹਾ ਵਲੌਗ ਕੰਟੀਨਿਊ ਕਰ ਦਵਾਂ ਤੇ ਤੁਹਾਨੂੰ ਦੱਸ ਦਈਏ ਵੀ ਅੱਜ ਆਪਾਂ ਤਿਆਰ ਹੋ ਰਹੇ ਹਾਂ। ਤੇ ਇੱਧਰ ਕਾਕੂ ਸਾਡਾ ਆਇਆ, ਦੇਖੋ ਇਹ ਵੀ ਸਵੇਰੇ ਸਵੇਰੇ ਗੰਦੀ ਸ਼ਕਲ ਲੈ ਕੇ ਉੱਠ ਕੇ ਤੇ ਬੈਠ ਗਿਆ। ਤਿਆਰ ਨਹੀਂ ਹੋਣਾ? ਚਲੋ ਤਿਆਰ ਹੋ, ਜਾਣਾ ਵਿਆਹ ਤੇ ਜਾਣਾ, ਚਲੋ ਫਿਰ let's move, let's move, ਚਲੋ let's go, let's go.
ਹਲੇ ਟਿੱਕੀਆਂ ਲੱਗੀਆਂ ਹੋਣੀਆਂ।
Manpreet ਕਹਿੰਦੀ ਟਿੱਕੀਆਂ ਲੱਗੀਆਂ ਹੋਣੀਆਂ, ਚੱਲ ਉੱਠ ਫਿਰ।
ਨਹੀਂ, ਹਲੇ ਨੀ ਲੱਗੀਆਂ ਹੋਣੀਆਂ।
ਪਤਾ ਲੱਗ ਗਈਆਂ ਹੋਣੀਆਂ ਟਿੱਕੀਆਂ ਭਾਈ, ਲੇਟ ਹੋ ਜਾਣਾ ਆਪਾਂ।
ਉਹ ਨਹੀਂ।
ਓਏ ਆਪਾਂ ਲੇਟ ਹੋ ਜਾਣਾ ਭਰਾਵਾ, ਖਾ ਪੀ ਜਾਣਾ ਸਾਰਾ ਕੁਝ ਸਾਰਿਆਂ ਨੇ। ਹੋਰ ਕੀ, ਉੱਠੋ। ਚਲੋ ਜੀ, ਆਪਾਂ ਵੀ ਹੁਣ ਤਿਆਰ ਸ਼ਿਆਰ ਹੋਈਏ ਤੇ ਬਸ ਹੁਣ ਮਿਲਦੇ ਆ ਤੁਹਾਨੂੰ ਆਪਾਂ ਹੁਣ ਨੈਕਸਟ ਵਲੌਗ ਦੇ ਵਿੱਚ। ਇਸ ਵਲੌਗ ਨੂੰ ਐਂਡ ਕਰ ਦਿੰਦੇ ਆ ਤੇ ਅਗਲੇ ਵਲੌਗ 'ਚ ਦੇਖਿਓ ਤੁਸੀਂ, ਆਪਾਂ ਜਾਣਾ ਹੈ ਵਿਆਹ ਤੇ, ਠੀਕ ਹੈ। ਮੁੰਡੇ ਦਾ ਤਾਜ਼ਾ ਤਾਜ਼ਾ ਵਿਆਹ ਹੋਇਆ ਤੇ ਉਦੋਂ ਆਪਾਂ ਤੁਹਾਨੂੰ ਦਿਖਾਵਾਂਗੇ। ਤੇ ਆਪਣਾ ਖਿਆਲ ਰੱਖੋ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਕਰ ਦਿਓ ਸਬਸਕ੍ਰਾਈਬ, ਚੈਨਲ ਤੇ ਨਵੇਂ ਹੋ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।